ਇਸ ਵੇਲੇ ਅੰਮ੍ਰਿਤਸਰ ਦੇ ਐਲੀਵੇਟਿਡ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਇੱਕ ਹਾਈਟੈਕ ਨਾਕਾ ਲਗਾਇਆ ਗਿਆ। ਨਾਕਾ ਲਗਾਇਆ ਗਿਆ ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਡੀਆਂ ਦੀ ਜਿਹੜੇ ਸਪੀਡ ਜਿਹੜੀ ਓਵਰ ਸਪੀਡ ਕਰਕੇ ਕਈ ਦੁਰਘਟਨਾਵਾਂ ਹੋ ਜਾਂਦੀਆਂ ਹਨ, ਕਈ ਐਕਸੀਡੈਂਟ ਹੁੰਦੇ ਹਨ, ਜਿਸ ਕਰਕੇ ਓਵਰ ਸਪੀਡ ਦਾ ਖਾਸ ਕਰ ਚਲਾਨ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ ਹੋਰ ਵੀ ਕਈ ਜਿਸ ਤਰ੍ਹਾਂ ਮੂੰਹ ਤੇ ਕੱਪੜਾ ਬੰਨਿਆ ਹੈ, ਜਿਹੜੇ ਹੈਲਮਟ ਨਹੀਂ ਪਾ ਰਹੇ, ਇਸ ਤਰ੍ਹਾਂ ਦੇ ਵੀ ਕਈ ਚਲਾਨ ਕੀਤੇ ਜਾ ਰਹੇ ਆ। ਬੁਲਟ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬੁਲਟ ਜਿਹੜੇ ਪਟਾਕੇ ਜਿਹੜੇ ਆ ਬੁਲਟ ਤੇ ਚਲਾਏ ਜਾਂਦੇ ਆ, ਉਸ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ADCP madam Amandeep ਦੀ ਅਗਵਾਈ ਹੇਠ ਇਹ ਨਾਕਾ ਲਗਾਇਆ ਗਿਆ ਤੇ ਜਿਹਦੀਆਂ ਤਸਵੀਰਾਂ ਤੁਹਾਡੇ ਸਾਂਝੀ ਕਰ ਰਿਹਾ ਜੀ। ਹਾਈਟੈਕ ਨਾਕਾ ਤੇ ਸਾਰੀਆਂ ਗੱਡੀਆਂ ਜਿਹੜੀਆਂ ਕਿ ਪਿੱਛੋਂ ਹੀ ਮੀਟਰ ਲਗਾ ਕੇ, ਅੱਗੇ ਵੀ ਮੀਟਰ ਲਗਾਇਆ ਜਾਂਦਾ, ਲੇਕਿਨ ਅੱਜ ਇਹ ਸਖਤਾਈ ਬਹੁਤ ਹੀ ਜ਼ਿਆਦਾ ਕੀਤੀ ਗਈ ਹੈ, ਜਿੱਥੇ ਕਿ ਹਰ ਇੱਕ ਜਿਹੜੀ ਹੈ ਉਹ ਨਾਕੇ ਤੇ ਗੱਡੀ ਜਿਹੜੀ ਓਵਰ ਸਪੀਡ ਦੀ ਗੱਡੀ ਆ, ਉਹਨੂੰ ਰੋਕਿਆ ਜਾ ਰਿਹਾ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜੀਆਂ ਕਿ ਓਵਰ ਸਪੀਡ ਗੱਡੀਆਂ ਜਿਹੜੀਆਂ ਉਹਨਾਂ ਨੂੰ ਰੋਕਿਆ ਜਾਣਾ ਤੇ ਇਸ ਦੇ ਨਾਲ ਨਾਲ ਹੀ ਚਲਾਨ ਜਿਹੜਾ ਕੱਟਿਆ ਜਾ ਰਿਹਾ, ਜਾਂ ਫਿਰ ਜਿਨ੍ਹਾਂ ਨੇ ਮੂੰਹ ਬੰਨ੍ਹ ਕੇ ਕੱਪੜਾ ਮੂੰਹ ਤੇ ਬੰਨ੍ਹ ਕੇ ਗੱਡੀਆਂ ਚਲਾਉਂਦੇ ਹਨ, ਉਸ ਦੇ ਵਿੱਚ ਵੀ ਸਖਤਾਈ ਕਰ ਦਿੱਤੀ ਗਈ ਹੈ, ਉਸ ਤੇ ਵੀ ਜਿਹੜਾ ਰੋਕ ਲਗਾ ਦਿੱਤੀ ਗਈ ਹੈ ਪੂਰਨ ਤੌਰ ਤੇ ਕਿ ਮੂੰਹ ਤੇ ਕੱਪੜਾ ਬੰਨ੍ਹ ਕੇ ਵੀ ਗੱਡੀ ਨਹੀਂ ਚਲਾਈ ਜਾ ਸਕਦੀ। ਖਾਸ ਕਰ 6 ਜੂਨ ਨੂੰ ਲੈਂਦੇ ਹੋਏ ਇਹ ਸਖਤਾਈ ਵਰਤੀ ਗਈ ਹੈ, ਜਿਸ ਦੇ ਵਿੱਚ ਆਉਣ ਵਾਲੇ ਸਮੇਂ ਤੇ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ, ਸੁਰੱਖਿਆ ਦੇ ਮੱਦੇਨਜ਼ਰ ਮੂੰਹ ਤੇ ਕੱਪੜਾ ਬੰਨ੍ਹ ਕੇ ਇਸ ਤਰ੍ਹਾਂ ਗੱਡੀਆਂ ਟੂ ਵੀਲਰ ਚਲਾਉਣ ਵਾਲਿਆਂ ਤੇ ਵੀ ਇਹ ਚਲਾਨ ਜਿਹੜਾ ਕੀਤਾ ਜਾ ਰਿਹਾ। ਇਸ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਦੀ ਪੂਰੀ ਟੀਮ ਮੌਜੂਦ ਹੈ, ਮੁਸਤੈਦੀ ਦੇ ਨਾਲ ਜਿਹੜੀ ਹੈ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਮੈਡਮ ਨਾਲ, ਜਿਸ ਤਰ੍ਹਾਂ ਕਿ ਇਹ ਨਾਕਾ ਲਗਾਇਆ ਗਿਆ ਤੇ ਜਿਹੜਾ ਨਾਕਾ ਲਗਾਇਆ ਗਿਆ ਅੱਜ, ਇਸ ਦੇ ਵਿੱਚ ਕਿਹੜੇ ਕਿਹੜੇ ਚਲਾਨ ਜਿਹੜੇ ਆ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ?
ਵੈਸੇ ਤੇ ਸਾਡੀ ਕੋਸ਼ਿਸ਼ ਇਹੋ ਹੀ ਆ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਜਿਹੜਾ ਓਵਰ ਸਪੀਡ ਦੇ ਵਿੱਚ ਬਹੁਤ ਸਾਰੇ ਸਟੰਟ ਜਿਹੜੇ ਆ, ਬਹੁਤ ਸਾਰੀਆਂ ਐਵੇਂ ਦੀਆਂ ਮਤਲਬ ਰੇਸ ਟਾਈਪ ਹੋ ਗਿਆ, ਰੈਸ਼ ਡਰਾਈਵਿੰਗ ਹੋ ਗਈ। ਪਰ ਸਾਡੀ ਕੋਸ਼ਿਸ਼ ਇਹ ਆ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਆਉਂਦਾ, ਤਕਰੀਬਨ 40 ਤੋਂ 45 ਦੀ ਸਪੀਡ ਦੇ ਵਿੱਚ ਜਦੋਂ ਗੋਲਡਨ ਗੇਟ ਤੇ ਅੰਦਰ ਐਂਟਰ ਹੁੰਦੀ ਜਾਂ ਮਤਲਬ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਐਂਟਰੀ ਪੁਆਇੰਟ ਹੈਗੇ ਆ, ਉਹਦੇ ਵਿੱਚ 40 ਤੋਂ 45 ਦੀ ਸਪੀਡ ਵਿੱਚ ਹੋ ਗਈ। ਬਹੁਤ ਸਾਰੇ ਪਿਛਲੇ ਦਿਨਾਂ ਵਿੱਚ ਵੇਖੇ ਲੋਕ ਬਾਹਰੋਂ ਆਣ ਕੇ, ਦੂਜੇ ਡਿਸਟ੍ਰਿਕਾਂ 'ਚੋਂ ਆਣ ਕੇ ਇੱਥੇ ਬਹੁਤ ਜ਼ਿਆਦਾ ਜਿਹੜੇ ਆ ਸਟੰਟ ਵਗੈਰਾ, ਰੈਸ਼ ਡਰਾਈਵਿੰਗ, ਇਵੇਂ ਦੀ ਕੰਮ ਕਰਦੇ, ਜਿਹਦੇ ਨਾਲ
ਕੁਝ ਲੋਕੀ ਰੀਲਾਂ ਬਣਾਉਂਦੇ ਇੱਥੇ ਆ ਕੇ ਰੀਲਾਂ।
ਜਿਹੜੀਆਂ ਵੇਖੋ ਰੀਲ ਬਣਾਉਣਗੇ, ਗੱਡੀ ਇੰਪਾਊਂਡ ਹੋਊਗੀ, ਬੰਦੇ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ। ਮਤਲਬ ਜੇ ਕੋਈ ਐਵੇਂ ਦੀਆਂ ਸਿਚੁਏਸ਼ਨ ਜੇ ਹੁਣ ਆਉਂਦੀਆਂ, ਆਲਰੇਡੀ ਅਸੀਂ ਜਿਹੜੀਆਂ ਕੁਛ ਚਲਾਨ ਤਾਂ ਅਸੀਂ ਕੀਤੇ ਹੋਏ ਆ, ਜਿਹੜੇ ਬਾਹਰੋਂ ਆਣ ਕੇ, ਕੁਛ ਤਰਨਤਾਰਨ ਦੇ ਸੀਗੇ, ਕੁਛ ਗੁਰਦਾਸਪੁਰ ਡਿਸਟ੍ਰਿਕਟ ਦੇ ਸੀਗੇ, ਜਿਹੜੇ ਕੀਤੇ, ਜਿਨ੍ਹਾਂ ਨੇ ਆਣ ਕੇ ਸਟੰਟ ਕੀਤੇ ਸੀਗੇ, ਰੀਲਾਂ ਬਣਾਉਂਦੇ ਸੀਗੇ, ਉਹਨਾਂ ਦੇ ਆਲਰੇਡੀ ਅਸੀਂ ਚਲਾਨ ਕੀਤੇ ਹੋਏ ਆ। ਜੇ ਇਸ ਤੋਂ ਬਾਅਦ ਹੁਣ ਕੋਈ ਇਹ ਜੇ ਆਲਰੇਡੀ ਅਸੀਂ ਅਵੇਅਰ ਬਾਰ-ਬਾਰ ਤੁਹਾਡੇ ਥਰੂ ਜਿਹੜਾ ਅਸੀਂ ਲੋਕਾਂ ਨੂੰ ਮੈਸੇਜ ਦਿੰਦੇ ਆ ਕਿ ਜਿੰਨਾ ਵੀ ਹੋ ਸਕੇ ਤੁਸੀਂ ਜਦੋਂ ਵੀ ਸ਼ਹਿਰ ਵਿੱਚ ਆਓ, ਮਤਲਬ ਪ੍ਰੋਪਰ ਇੱਕ ਤੁਸੀਂ ਆਓਗੇ 40-45 ਦੀ ਸਪੀਡ ਦੇ ਵਿੱਚ ਆਓ। ਆਪਣੇ ਜੋ ਵੀ ਤੁਸੀਂ ਇੱਥੋਂ ਜਿੱਥੇ ਵੀ ਦਰਸ਼ਨ ਕਰਨੇ ਆ ਗੁਰੂ ਮਹਾਰਾਜ ਦੇ ਘਰ ਦੇ, ਕਿਸੇ ਵੀ ਗੁਰਦੁਆਰਾ ਮੰਦਿਰ ਦੇ ਵਿੱਚ ਤੁਸੀਂ ਦਰਸ਼ਨ ਕਰਨੇ ਆ ਜਾਂ ਆਪਣੀ ਸ਼ਾਪਿੰਗ ਕਰਨੀ ਤੇ ਉਹ ਕਰਨਾ, ਉਹ ਨਾ ਕਿ ਇੱਥੇ ਲਿਆ ਕੇ ਤੁਸੀਂ ਇੱਥੋਂ ਦਾ ਜਿਹੜਾ ਮਾਹੌਲ ਆ ਜਾਂ ਆਪਣਾ ਗੁਰੂ ਰਾਮਦਾਸ ਦੀ ਨਗਰੀ ਆ, ਤੁਸੀਂ ਉਹਦੇ ਵਿੱਚ ਆਪਣੀਆਂ ਰੀਲਾਂ ਬਣਾ ਬਣਾ ਕੇ ਲੋਕਾਂ ਨੂੰ ਪਾਓ, ਜਿਵੇਂ ਗੋਲਡਨ ਗੇਟ ਦੇ ਉੱਤੇ ਪਾਉਂਦੇ ਆ, ਇੰਡੀਆ ਗੇਟ ਦੇ ਆਉਂਦੇ ਆ, BRTS lane ਦੇ ਵਿੱਚੋਂ ਪਾਉਂਦੇ ਆ। ਔਰ ਉਹਦਾ ਇਹ ਸਕੂਟਰ ਜਿਹੜੀ ਵੀ ਉਹ ਵਹੀਕਲ 'ਤੇ ਆਊਗਾ, ਜੇ ਉਹ ਐਵੇਂ ਦਾ ਕੋਈ ਰੀਲਾਂ ਬਣਾਊਗਾ ਜਾਂ ਰੈਸ਼ ਡਰਾਈਵਿੰਗ ਕਰੂੰਗਾ, ਉਹਦਾ ਇੰਪਾਊਂਡ ਹੋਊਗਾ ਔਰ ਜਿਹੜਾ ਡਰਾਈਵਰ ਹੋਊਗਾ ਉਹ 'ਤੇ ਬਣਦੀ ਕਾਰਵਾਈ ਕਾਨੂੰਨ ਦੇ ਅਨੁਸਾਰ ਜ਼ਰੂਰ ਕੀਤੀ ਜਾਊਗੀ।
ਚਲਾਨ ਜਿਹੜਾ ਇੱਕ ਤਰ੍ਹਾਂ ਦਾ ਚਲਾਨ ਜਿਹੜਾ ਫਾਈਨ ਹੁੰਦਾ, ਇਹ ਲੋਕਾਂ ਨੂੰ ਰੂਲ ਫੋਲੋ ਕਰਨ ਲਈ, ਸੁਧਾਰਨ ਦੇ ਲਈ ਕੀਤਾ ਜਾਂਦਾ, ਪਰ ਲੋਕ ਕਈ ਕਹਿੰਦੇ ਕਿ ਪੁਲਿਸ ਸਾਨੂੰ ਪਰੇਸ਼ਾਨ ਕਰ ਰਹੀ ਹੈ।
ਦੇਖੋ, ਚਲਾਨ ਸਾਡੀ ਇਹੋ ਹੀ ਆ ਜਿਹੜੀ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਦੀ, ਉਹਦੀ ਪਾਲਣਾ ਕੀਤੀ ਜਾਵੇ। ਸਾਡਾ ਕੋਈ ਐਵੇਂ ਦਾ ਮਕਸਦ ਨਹੀਂ ਹੈਗਾ ਕਿ ਅਸੀਂ ਜਾਣ ਬੁੱਝ ਕੇ ਕਿਸੇ ਦਾ ਚਲਾਨ ਕਰੀਏ। ਜਦੋਂ ਵੀ ਤਕਰੀਬਨ ਅਸੀਂ ਚਲਾਨ ਕੱਟਦੇ ਜਾਂ ਸਾਡਾ ਕੋਈ ਵੀ, ਜਦੋਂ ਮੈਂ ਔਰ ਮੇਰੀ ਟੀਮ ਹੁੰਦੀ ਆ, ਉਦੋਂ ਤਕਰੀਬਨ ਸਾਡੇ ਨਾਲ ਮੀਡੀਆ ਹੁੰਦਾ। ਜੇ ਬਾਈ ਦੀ ਵੀ ਕਿਸੇ ਦਾ ਗਲਤ ਚਲਾਨ ਕੋਈ ਕੱਟ ਦਿੰਦਾ ਵਾ ਜਾਂ ਕੋਈ ਵੀ ਐਵੇਂ ਦੀ ਪ੍ਰੋਬਲਮ, ਜੇ ਸਾਡੇ ਮੁਲਾਜ਼ਮ ਕੋਲੋਂ ਵੀ ਕੋਈ ਗਲਤੀ ਹੁੰਦੀ ਤੇ ਮੈਂ ਜਵਾਬਦੇਹ ਹੈਗੀ ਉਹਦੀ ਬੈਠੀ ਹੋਈ ਰਿਸਪੋਂਸੀਬਿਲਟੀ। ਮਾਨਯੋਗ CP ਸਾਹਿਬ ਨੇ ਵੀ ਇਹ ਗੱਲ ਕਹੀ ਕਿ ਪਬਲਿਕ ਦੇ ਕਿਸੇ ਵੀ
ਚਲਾਨ ਇੱਕ ਟ੍ਰੈਫਿਕ ਪੁਲਿਸ ਦਾ ਪ੍ਰੋਸੀਜਰ ਹੈ ਕਿ ਰੂਲ ਫੋਲੋ ਕਰੋ ਤਾਂ ਕਿ ਦੁਰਘਟਨਾਵਾਂ ਨਾ ਹੋਣ।
ਨੈਚੁਰਲੀ ਹੈ। ਵੇਖੋ, ਜੇ ਆਪਾਂ ਲਾਅ ਨੂੰ ਕਹਿੰਦੇ ਨਾ, ਲਾਅ ਵੀ ਇੰਪਲੀਮੈਂਟ ਤਾਂ ਹੀ ਕਰਦੇ ਨਾ ਜੇ ਤੁਸੀਂ ਉਹਨੂੰ ਜੇ ਤੁਸੀਂ ਕ੍ਰਾਈਮ ਕੋਈ ਕਰਦੇ ਆ ਤੇ ਜੇ ਤਾਂ ਇਹ ਤਾਂ ਫਿਰ ਬੰਦਾ ਜਿਹੜਾ ਮਰਜ਼ੀ ਕ੍ਰਾਈਮ ਜਾਂ ਰੈਗੂਲੇਸ਼ਨ ਨੂੰ ਨਾ ਫੋਲੋ ਕਰੋ ਤੇ ਫਿਰ ਜੋ ਮਰਜ਼ੀ ਕਰੀਏ, ਤੁਸੀਂ ਨਾ ਚਲਾਨ ਕੱਟੋ। ਸੋ ਇਹ ਚੀਜ਼ਾਂ ਜ਼ਰੂਰੀ ਆ। ਵੇਖੋ, ਜਿਹਦੇ ਉਹਦੇ ਵਿੱਚ ਬਣੇ ਇਸੇ ਕਰਕੇ ਤੇ ਚਲਾਨ ਦਿੱਤੇ, ਚਲਾਨ ਦੀਆਂ ਬੁੱਕਾਂ ਜਾਂ ਈ ਚਲਾਨ ਮਸ਼ੀਨਾਂ ਇਸੇ ਕਰਕੇ ਤੇ ਦਿੱਤੀਆਂ ਹੋਈਆਂ ਨਾ ਪ੍ਰੋਪਰ ਪਬਲਿਕ ਨੂੰ ਰੂਲ ਰੈਗੂਲੇਸ਼ਨ ਨਹੀਂ ਫੋਲੋ ਕਰਨ ਵਾਸਤੇ, ਇਹ ਜ਼ਰੂਰੀ ਆ।
ਹੁਣ ਜਿਹੜੇ ਨਾਲ ਨਾਲ ਚਲਾਨ ਜਿਹੜੇ ਮੂੰਹ ਤੇ ਕੱਪੜਾ ਬੰਨ੍ਹ ਕੇ ਗੱਡੀਆਂ ਚਲਾਉਂਦੇ, ਉਹਨਾਂ ਦੇ ਵੀ ਚਲਾਨ ਵਗੈਰਾ ਕੀਤੇ ਜਾ ਰਹੇ ਆ।
ਨਹੀਂ, ਬਿਲਕੁਲ ਨੈਚੁਰਲੀ ਆ। ਓਵਰ ਸਪੀਡ ਦੇ ਅੱਜ ਅਸੀਂ ਲੋਕਾਂ ਨੂੰ ਮੈਸੇਜ ਦੇ ਰਹੇ ਹਾਂ, ਤੁਹਾਡੇ ਥਰੂ ਅਸੀਂ ਲੋਕਾਂ ਨੂੰ ਮੈਸੇਜ ਦੇਣ ਦੇ ਹਾਂ। ਜੇ ਇਸ ਤੋਂ ਬਾਅਦ 'ਚ ਅਸੀਂ ਸਾਡਾ ਤਕਰੀਬਨ ਅਸੀਂ ਕੋਸ਼ਿਸ਼ ਕਰਾਂਗੇ, ਸਾਡਾ ਵੀਕ ਦੇ ਵਿੱਚ 3 ਦਿਨ ਜਿਹੜੀ ਆ ਅਸੀਂ ਇੱਥੇ ਜਾਂ ਬਾਈਪਾਸ ਦੇ ਉੱਤੇ ਜਿਹੜੀ ਆ ਸਾਡੀ ਰਡਾਰ ਲੱਗੂਗੀ ਔਰ ਇਹਨਾਂ ਦੀ ਜਿਹੜੀ ਆ ਸਪੀਡ ਜਿਹੜੀ ਆ ਉਹ ਮੋਨੀਟਰ ਹੋਊਗੀ। ਜਿਨ੍ਹਾਂ ਨੇ ਸਪੀਡ ਤੋਂ ਉੱਪਰ ਜੇ 40-45 ਤੋਂ ਉੱਪਰ ਲੈ ਕੇ ਰੈਸ਼ ਡਰਾਈਵਿੰਗ ਕੀਤੀ, ਉਹ ਬਣਦੀ ਜਿਹੜੀ ਆ ਕਾਨੂੰਨ ਦੇ ਅਨੁਸਾਰ ਜਿਹੜੀ ਅਸੀਂ ਚਲਾਨ ਕੱਟਦੇ ਹਾਂ ਉਹ ਅਸੀਂ ਜ਼ਰੂਰ ਕੱਟਾਂਗੇ। ਐਵੇਂ ਹੀ ਜਿਵੇਂ ਮੂੰਹ ਢੱਕਣ ਦੀ ਤੁਸੀਂ ਗੱਲ ਕੀਤੀ, ਫੇਸ ਨੂੰ ਕਵਰ ਕਰਦੇ ਆ, ਬਹੁਤ ਸਾਰੇ ਕ੍ਰਿਮੀਨਲ ਆ ਜਿਨ੍ਹਾਂ ਨੇ ਜਿਹੜੇ ਕ੍ਰਾਈਮ ਕਰਕੇ, ਕ੍ਰਿਮੀਨਲ ਹਮੇਸ਼ਾ ਆਪਣਾ ਫੇਸ ਛੁਪਾਉਂਦਾ, ਠੀਕ ਹੈ ਨਾ ਜੀ? ਉਹਨੂੰ ਵੀ ਅਸੀਂ ਡਿਟੈਕਟ ਕਰਨਾ ਚਾਹੁੰਦੇ ਹਾਂ। ਜੇ ਇਹਦੇ ਵਿੱਚ ਇਵੇਂ ਦਾ ਲੱਗੂਗਾ, ਹੁਣ ਅਸੀਂ ਫੇਸ ਮਾਸਕ ਲਵਾ ਲਵਾ ਕੇ ਔਰ ਉਹਨੂੰ ਜਿਹੜਾ ਸਾਡਾ ਇੱਕ ਪਾਈਸ ਐਪ ਚੱਲਦੀ ਆ ਸਾਡੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ, ਆਲਰੇਡੀ ਸਾਡੇ SHO ਜਿਹੜੇ ਆ ਜਦੋਂ ਵੀ ਕਿਤੇ ਇਸ ਤਰ੍ਹਾਂ ਨਾਕੇ ਲੱਗਦੇ ਆ, ਉਹਨੂੰ ਉਹਦੇ ਵਿੱਚ ਪਾਈਸ ਵਿੱਚ ਪਾ ਕੇ ਸਰਚ ਕਰਕੇ ਕਰਦੇ ਆ ਵੀ
ਯਾਨੀ ਕਿ ਪੁਲਿਸ ਪਹਿਲਾਂ ਨਾਲੋਂ ਹੋਰ ਹਾਈਟੈਕ ਹੋ ਗਈ ਹੈ।
ਨਹੀਂ, ਬਿਲਕੁਲ ਨੇਚਰਲੀ ਹੋਰ ਹਾਈਟੈਕ ਹੋ ਗਈ ਆ। ਔਰ ਸਾਡੇ ਜਿਹੜੇ ਈ ਚਲਾਨ ਜਿਹੜੇ ਆਪਾਂ ਕੈਮਰਿਆਂ ਦੇ ਥਰੂ ਜਿਹੜੇ ਹੋਣੇ ਆ, ਉਹ ਵੀ ਜਲਦੀ ਅੰਡਰ ਪ੍ਰੋਸੈਸ ਹੈਗਾ। ਉਹ ਵੀ ਮਾਨਯੋਗ CP ਸਾਹਿਬ ਬਹੁਤ ਜ਼ਿਆਦਾ ਉਹਦੇ 'ਤੇ ਲੱਗੇ ਹੋਏ ਆ ਕਿ ਜਲਦੀ ਤੋਂ ਜਲਦੀ ਜਿਹੜਾ ਉਹ ਈ ਚਲਾਨਿੰਗ ਸ਼ੁਰੂ ਹੋਏ, ਤਾਂ ਜੋ ਜਿਹੜੀਆਂ ਰੈੱਡ ਲਾਈਟ ਜੰਪ ਕਰਦੇ ਆ ਉਹ ਸਾਰੀਆਂ ਜਿਹੜੀਆਂ ਖਤਮ ਹੋਣ ਤੇ ਔਰ ਸਾਡੀ ਕੋਸ਼ਿਸ਼ ਹੈ ਜਲਦੀ ਤੋਂ ਜਲਦੀ ਉਹ ਵੀ ਸ਼ੁਰੂ ਹੋ ਜਾਣਗੇ।
6 ਜੂਨ ਨੂੰ ਲੈ ਕੇ ਜਿਹੜੀ ਸੁਰੱਖਿਆ ਦੇ ਮੱਦੇਨਜ਼ਰ ਟ੍ਰੈਫਿਕ ਦੇ ਵਿੱਚ ਵੀ ਜਿਹੜੀ ਰੂਲਿੰਗ ਵਗੈਰਾ ਕੀਤੀ ਗਈ ਹੈ, ਉਹਦੇ 'ਚ ਕੀ ਪਲੈਨਿੰਗ ਹੈਗੀ?
ਨਹੀਂ, ਐਕਚੁਅਲੀ ਵੇਖੋ, ਸਾਡੇ ਟ੍ਰੈਫਿਕ ਦੇ ਸਾਡੇ ਤਕਰੀਬਨ 135 37, 135 ਜਾਂ 137 ਪੁਆਇੰਟ ਲੱਗੇ ਹੋਏ ਆ। ਇਹਦੇ ਨਾਲ ਨਾਲ PCR ਦੀਆਂ ਸਾਡੀਆਂ ਜਿਹੜੀਆਂ 41 ਗੱਡੀਆਂ ਜਿਹੜੀਆਂ ਉਹ ਚੱਲਦੀਆਂ, 25 ਸਾਡੇ ਮੋਟਰਸਾਈਕਲ ਚੱਲਦੇ ਆ।
ਡੇਲੀ ਜਿਹੜੀਆਂ ਸਾਡੀ ਤਕਰੀਬਨ ਅੱਜ ਸਵੇਰੇ 8 ਵਜੇ ਡਿਊਟੀ ਪੀਸੀ ਟ੍ਰੈਫਿਕ ਦੀ ਸ਼ੁਰੂ ਹੋ ਜਾਂਦੀ ਆ। ਰਾਤ ਨੂੰ ਕਈ ਚੌਂਕ ਹੈਗੇ ਜਿਹੜੇ 9:30, 10 ਵਜੇ ਤੱਕ ਸਾਡੀ ਜਿਹੜੀ ਪੁਲਿਸ ਰਹਿੰਦੀ ਆ। ਪੀਸੀਆਰ ਜਿਹੜੀ ਆ 24x7 ਜਿਹੜੀ ਉਹ ਚੱਲਦੀ ਰਹਿੰਦੀ ਆ। ਔਰ ਸਾਡੀ ਤਕਰੀਬਨ ਇਹੋ ਹੀ ਆ ਕਿ ਲਾਅ ਐਂਡ ਆਰਡਰ the situation ਨਾ ਆਵੇ। ਸਾਡੀ ਤਕਰੀਬਨ ਇਹਨਾਂ ਮੁਲਾਜ਼ਮਾਂ ਨਾਲ ਮੀਟਿੰਗ ਵੀ ਹੁੰਦੀ ਆ ਪੀਸੀਆਰ ਵਾਲਿਆਂ ਨਾਲ, ਰਾਤ ਨੂੰ ਕੋਈ ਕੋਈ ਹਲਚਲ ਹੁੰਦੀ ਆ, ਇਮੀਡੀਏਟਲੀ ਸਾਨੂੰ ਕੰਟਰੋਲ ਰੂਮ ਨੂੰ ਪ੍ਰਾਇਓਰਟੀ ਦੇ ਉੱਤੇ ਫੋਨ ਕੀਤੀ ਜਾਵੇ। ਵੱਖੋ ਵੱਖ ਮਾਨਯੋਗ ਸੀਪੀ ਸਾਹਿਬ ਵੱਲੋਂ ਪੂਰਾ ਸ਼ਹਿਰ ਜਿਹੜੀ ਆ ਨਾਕਾਬੰਦੀ ਸਾਡੀ ਚੱਲਣ ਡਈ ਆ, ਦਿਨ ਰਾਤ ਜਿਹੜੀ ਸਾਡੀ ਚੱਲ ਰਹੀ ਆ, ਤਾਂ ਜੋ ਜਿਹੜਾ ਘੱਲੂਘਾਰਾ ਜਿਹੜੇ ਡੇਜ਼ ਆ ਰਹੇ ਆ, ਇਹਦੇ ਵਿੱਚ ਕੋਈ ਵੀ ਬੰਦਾ ਬਾਹਰੋਂ ਆਣ ਕੇ ਕੋਈ ਖਰਾਬੀ ਨਾ ਕਰੇ।
ਜੀ ਬਿਲਕੁਲ, ਬਾਹਰੋਂ ਆਣ ਕੇ ਖਰਾਬੀ ਕੋਈ ਨਾ ਕਰ ਸਕੇ। ਅਕਸਰ ਹੀ ਆਉਂਦੇ ਆ ਕੁਝ ਬਾਹਰੋਂ ਆ ਕੇ ਇਸ ਰੋਡ ਦੇ ਉੱਤੇ ਸਟੰਟ ਕਰਦੇ ਆ, ਜਿਹਦੀਆਂ ਵੀਡੀਓ ਸਮੇਂ-ਸਮੇਂ ਤੇ ਵਾਇਰਲ ਹੁੰਦੀਆਂ ਤੇ ਅਕਸਰ ਹੀ ਗੱਡੀਆਂ ਰੋਡ ਜਿਹੜੀਆਂ ਹਾਈ ਸਪੀਡ ਕਰਕੇ ਐਕਸੀਡੈਂਟ ਹੁੰਦੇ, ਜਿਸ ਕਰਕੇ ਸਪੀਡੋਮੀਟਰ ਲਗਾ ਕੇ ਉਸ ਤੋਂ ਬਾਅਦ ਚਲਾਨ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ ਜਿਹੜਾ ਕਿ ਮੂੰਹ ਤੇ ਮਾਸਕ ਜਾਂ ਕੱਪੜਾ ਬੰਨ੍ਹ ਕੇ ਜਿਹੜੇ ਗੱਡੀਆਂ ਚਲਾਉਂਦੇ ਆ, ਉਹਨਾਂ ਦਾ ਵੀ ਚਲਾਨ ਕੀਤਾ ਜਾ ਰਿਹਾ। ਇਸ ਕਰਕੇ ਕਿ ਕਈ ਜਿਹੜੇ ਆ ਵਾਰਦਾਤੀ ਇਹ ਵਾਰਦਾਤ ਅੰਜਾਮ ਦੇ ਕੇ ਮੂੰਹ ਤੇ ਕੱਪੜਾ ਬੰਨ੍ਹ ਕੇ ਨਿਕਲ ਜਾਂਦੇ ਹਨ, ਉਸ ਦੀ ਸੁਰੱਖਿਆ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੇ ਚਲਾਨ ਕੀਤੇ ਜਾ ਰਹੇ। ਇਸ ਦੇ ਨਾਲ ਨਾਲ ਬੁਲਟ ਦੇ ਵੀ ਜਿਹੜੇ ਚਲਾਨ ਕੀਤੇ ਜਾ ਰਹੇ, ਜੋ ਕਿ ਬੁਲਟ ਪਟਾਕੇ ਮਾਰਦੇ, ਜੋ ਕਿ ਹਾਰਟ ਪੇਸ਼ੈਂਟ ਲਈ ਬਹੁਤ ਜ਼ਿਆਦਾ ਇੱਕ ਡੇਂਜਰਸ ਸਾਊਂਡ ਹੁੰਦਾ, ਜੋ ਕਿ ਹਾਰਟ ਪੇਸ਼ੈਂਟ ਲਈ ਇਹ ਇਨਸਟੈਂਟ ਹਾਰਟ ਅਟੈਕ ਦਾ ਕਾਰਨ ਵੀ ਬਣ ਸਕਦਾ। ਲੇਕਿਨ ਉਹ ਸ਼ੌਂਕਬਾਜ਼ੀ ਦੇ ਵਿੱਚ, ਆਪਣੀ ਹੁੱਲੜਬਾਜ਼ੀ ਵਿੱਚ ਇਹ ਚੀਜ਼ ਭੁੱਲ ਜਾਂਦੇ ਹਨ ਕਿ ਉਹਨਾਂ ਦਾ ਇੱਕ ਪਟਾਕਾ ਕਿਸੇ ਦੀ ਜਾਨਲੇਵਾ ਬਣ ਸਕਦਾ। ਇਸੇ ਸੁਧਾਰ ਦੇ ਲਈ ਪੁਲਿਸ ਵੱਲੋਂ ਜਿਹੜਾ ਨਾਕਾ ਲਗਾਇਆ ਗਿਆ, ਜਿਸ ਤਰ੍ਹਾਂ ਕਿ ਮੈਡਮ ਵੱਲੋਂ ਦੱਸਿਆ ਗਿਆ ਕਿ ਨਾਕਾ ਚਲਾਨ ਕਰਨਾ ਇੱਕ ਜਨਤਾ ਨੂੰ ਪਰੇਸ਼ਾਨ ਕਰਨ ਦਾ ਮੁੱਦਾ ਨਹੀਂ ਹੁੰਦਾ, ਇਹ ਜਨਤਾ ਨੂੰ ਰੂਲ ਫੋਲੋ ਕਰਾਉਣ ਦੇ ਲਈ ਚਲਾਨ ਹੁੰਦਾ, ਜਿਸ ਕਰਕੇ ਲੋਕੀ ਰੂਲ ਫੋਲੋ ਕਰਨ ਤਾਂ ਕਿ ਦੁਰਘਟਨਾਵਾਂ ਨਾ ਹੋਣ, ਕਿਸੇ ਦੀ ਕੀਮਤੀ ਜਾਨ ਨਾ ਜਾਵੇ।